ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਹਨਾਂ ਹੀ ਦਿਨਾਂ ਵਿੱਚ ਸ਼ਹੀਦ ਕੀਤਾ ਗਿਆ ਹੈ ਤੇ ਸਤਿਗੁਰਾਂ ਨੂੰ ਬੇਅੰਤ ਤਸੀਹੇ ਦਿੱਤੇ ਗਏ ਨੇ। ਤੱਤੀ ਤਵੀ ਤੇ ਬਿਠਾਇਆ ਗਿਆ ਹੈ। ਜੂਨ ਦੇ ਮਹੀਨੇ ਦੀ ਜਿਹੜੀ ਅਥਾਹ ਗਰਮੀ ਹੈ, ਉਹਦੇ ਵਿੱਚ ਤੱਤੀ ਤਵੀ ਤੇ ਬਿਠਾ ਕਰਕੇ ਬੇਅੰਤਾਂ ਦੀ ਅੱਗ ਨੂੰ ਵਧਾ ਕਰਕੇ ਸਤਿਗੁਰਾਂ ਨੂੰ ਦੁੱਖ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਅਗਲੇ ਦਿਨ ਸੰਗਤ ਜੀ ਸਤਿਗੁਰਾਂ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ ਹੈ ਤੇ ਤੀਜੇ ਦਿਨ ਸਤਿਗੁਰਾਂ ਨੇ ਆਪਣੇ ਪੰਜ ਭੌਤਿਕ ਸਰੀਰ ਦਾ ਤਿਆਗ ਕੀਤਾ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਸੰਗਤ ਜੀ ਕਿ ਸਤਿਗੁਰਾਂ ਨੂੰ ਸ਼ਹੀਦ ਕਿਉਂ ਕੀਤਾ ਗਿਆ ਹੈ? ਸਤਿਗੁਰਾਂ ਨੇ ਕਿਸੇ ਦਾ ਕੁਝ ਦੇਣਾ ਨਹੀਂ ਸੀ, ਕਿਸੇ ਨੂੰ ਕੁਝ ਮਾੜਾ ਨਹੀਂ ਬੋਲਿਆ ਹੈ। ਤੇ ਜਿਹੜੇ ਇਹਦੇ ਕਾਰਨ ਨੇ ਸੰਗਤ ਜੀ, ਉਹ ਛੋਟੇ-ਮੋਟੇ ਕਾਰਨ ਗਿਣਾ ਦਿੱਤੇ ਜਾਂਦੇ ਹਨ, ਜਦ ਕਿ ਅਸਲੀ ਕਾਰਨ ਕੋਈ ਹੋਰ ਹੈ। ਕੋਈ ਤਾਂ ਕਹਿ ਦਿੰਦਾ ਹੈ ਕਿ ਜਿਹੜਾ ਰਿਸ਼ਤਾ ਮੋੜਿਆ ਗਿਆ ਸੀ ਦਿੱਲੀ ਦੇ ਦੀਵਾਨ ਦਾ, ਉਹ ਰਿਸ਼ਤਾ ਮੋੜਨ ਕਰਕੇ ਸਤਿਗੁਰਾਂ ਨੂੰ ਸ਼ਹੀਦ ਕੀਤਾ ਗਿਆ ਹੈ। ਪਰ ਸੰਗਤ ਜੀ, ਦੁਨੀਆ ਦੇ ਵਿੱਚ ਜੇ ਕੋਈ ਕਿਸੇ ਦਾ ਰਿਸ਼ਤਾ ਮੋੜ ਦੇਵੇ ਤੇ ਉਹਨੂੰ ਸ਼ਹੀਦ ਨਹੀਂ ਕਰ ਦਿੱਤਾ ਜਾਂਦਾ। ਸਤਿਗੁਰਾਂ ਨੂੰ ਜਿਹੜਾ ਸ਼ਹੀਦ ਕਰਨ ਦਾ ਅਸਲ ਕਾਰਨ ਇਹ ਹੈ ਕਿ ਉਸ ਸਮੇਂ ਬਹੁ ਗਿਣਤੀ ਜਿਹੜੀ ਸੰਗਤ ਸੀ, ਲੱਖਾਂ ਦੇ ਹਿਸਾਬ ਨਾਲ, ਉਹ ਸਤਿਗੁਰਾਂ ਦੇ ਨਾਲ ਜੁੜਨ ਲੱਗ ਪਈ ਸੀ, ਸ਼੍ਰੀ ਹਰਿਮੰਦਰ ਸਾਹਿਬ ਨਾਲ ਜੁੜਨ ਲੱਗ ਪਈ ਸੀ, ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨਾਲ ਤੇ ਉਹਨਾਂ ਦੀ ਬਾਣੀ ਨਾਲ ਜੁੜਨ ਲੱਗ ਪਈ ਸੀ। ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਵੇਲੇ ਮੁਸਲਿਮ ਧਰਮ ਦਾ ਬਹੁਤ ਜ਼ੋਰ ਸੀ, ਹਿੰਦੂ ਧਰਮ ਦਾ ਵੀ ਜ਼ੋਰ ਸੀ ਤੇ ਸਖੀ ਸਰਵਰੀਆਂ ਦਾ ਜਿਹੜਾ ਬਹੁਤ ਜ਼ਿਆਦਾ ਜ਼ੋਰ ਸੀ। ਜਦੋਂ ਸਤਿਗੁਰਾਂ ਦੇ ਨਾਲ ਲੱਖਾਂ ਸਰੀਰਾਂ ਨੇ ਜੁੜਨਾ ਕੀਤਾ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਜੈਨੀ, ਸਾਰੇ ਸਰੀਰਾਂ ਨੇ ਸਤਿਗੁਰਾਂ ਦੀ ਸ਼ਰਨ ਨੂੰ ਮੰਨਣਾ ਕੀਤਾ ਹੈ ਤੇ ਸੰਗਤ ਜੀ ਦੂਜੇ ਧਰਮਾਂ ਨੂੰ ਇਹ ਗੱਲ ਵਾਰਾ ਨਹੀਂ ਖਾਧੀ ਹੈ। ਤੇ ਜਿਸ ਤਰ੍ਹਾਂ ਸੰਗਤ ਜੀ ਚਾਰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨਾਲ ਨਾਲ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ ਤੇ ਵਿਰੋਧੀ ਧਿਰਾਂ ਨੂੰ ਇਹ ਗੱਲ ਵਾਰਾ ਨਹੀਂ ਆਈ ਹੈ ਕਿ ਇੰਨਾ ਸਿੱਖੀ ਦਾ ਜਿਹੜਾ ਪ੍ਰਚੰਡ ਪ੍ਰਚਾਰ ਹੈ ਇਹ ਕਿਉਂ ਹੋ ਰਿਹਾ ਹੈ। ਤੇ ਇਹਨਾਂ ਸਾਰਿਆਂ ਨੇ ਰਲ ਮਿਲ ਕਰਕੇ ਦਿੱਲੀ ਦਰਬਾਰ ਨੂੰ ਚੁਗਲੀਆਂ ਕਰਕੇ, ਜਿਨ੍ਹਾਂ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਸਕਾ ਭਰਾ ਹੈ ਪ੍ਰਿਥੀ ਚੰਦ ਤੇ ਚੰਦੂ ਜਿਹੜਾ ਦੀਵਾਨ ਹੈ ਦਿੱਲੀ ਦਾ, ਇਹਨਾਂ ਦੋਵਾਂ ਦਾ ਜਿਹੜਾ ਮੇਨ ਰੋਲ ਹੈ।
ਉਹ ਜੱਗ ਜ਼ਾਹਰ ਹੋਇਆ ਹੈ ਜਦੋਂ ਸਤਿਗੁਰਾਂ ਨੂੰ ਤੱਤੀ ਤਵੀ ਤੇ ਬਿਠਾਉਣਾ ਕੀਤਾ ਹੈ। ਅਸੀਂ ਸੰਗਤ ਜੀ ਯਾਦ ਰੱਖਣਾ ਹੈ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਿਹੜੀ ਸਜ਼ਾ ਦਿੱਤੀ ਗਈ ਸੀ, ਉਹ ਸਦਾ ਸਜ਼ਾ ਦਾ ਨਾਂ ਸੀ ਯਾਸਾ। ਜਿਸ ਤਰ੍ਹਾਂ ਅੱਜ ਸਜ਼ਾਵਾਂ ਨੇ ਜੀ, ਕਿਸੇ ਦਾ ਨਾਮ ਫਾਂਸੀ ਹੈ, ਕਿਸੇ ਦਾ ਨਾਮ ਉਮਰ ਕੈਦ ਹੈ। ਜਿਹੜੀ ਸਤਿਗੁਰਾਂ ਨੂੰ ਸਜ਼ਾ ਦਿੱਤੀ ਗਈ ਸੀ, ਉਸ ਸਜ਼ਾ ਦਾ ਨਾਮ ਸੀ ਯਾਸਾ। ਤੇ ਯਾਸਾ ਦੇ ਤਹਿਤ, ਯਾਸਾ ਦੇ ਕਾਨੂੰਨ ਦੇ ਤਹਿਤ ਇਹ ਸਿਧਾਂਤ ਬਣਾਇਆ ਸੀ ਕਿ ਜਿਸ ਵੀ ਸਰੀਰ ਨੂੰ ਯਾਸਾ ਦੀ ਸਜ਼ਾ ਦਿੱਤੀ ਜਾਂਦੀ ਹੈ, ਉਸ ਸਰੀਰ ਦਾ ਜਿਹੜਾ ਖੂਨ ਹੈ ਉਹ ਧਰਤੀ ਤੇ ਨਹੀਂ ਡੁੱਲਣਾ ਚਾਹੀਦਾ ਹੈ। ਤੇ ਇਸ ਕਾਨੂੰਨ ਨੂੰ ਮੰਨਦਿਆਂ ਹੋਇਆਂ ਸਤਿਗੁਰਾਂ ਨੂੰ ਇਹਨਾਂ ਜ਼ਾਲਮਾਂ ਨੇ ਤੱਤੀ ਤਵੀ ਤੇ ਬਿਠਾਉਣਾ ਕੀਤਾ ਹੈ ਤੇ ਉਬਲਦੀ ਹੋਈ ਜਿਹੜੀ ਰੇਤ ਹੈ ਉਹਨੂੰ ਪਿੰਡੇ ਤੇ, ਸਰੀਰ ਤੇ ਸਤਿਗੁਰਾਂ ਦੇ ਪਾਉਣਾ ਕੀਤਾ ਹੈ। ਕਿਉਂਕਿ ਸੰਗਤ ਜੀ, ਜਦੋਂ ਤੱਤੀ ਤਵੀ ਤੇ ਸਤਿਗੁਰਾਂ ਦਾ ਸਰੀਰ ਮੱਚ ਰਿਹਾ ਸੀ ਤੇ ਤਵੀ ਸਤਿਗੁਰਾਂ ਦੇ ਖੂਨ ਨੂੰ ਪੀ ਰਹੀ ਸੀ। ਸਾਰਾ ਖੂਨ ਤਵੀ ਨੇ ਪੀਤਾ ਹੈ, ਜਾਂ ਜਿਹੜੀ ਉਬਲਦੀ ਹੋਈ ਰੇਤ ਸਤਿਗੁਰਾਂ ਦੇ ਸਰੀਰ ਤੇ ਪਾਈ ਗਈ ਹੈ, ਉਸ ਰੇਤ ਨੇ ਸਤਿਗੁਰਾਂ ਦਾ ਸਾਰਾ ਖੂਨ ਜਿਹੜਾ ਹੈ ਉਹਨੂੰ ਪੀਣਾ ਕੀਤਾ ਹੈ। ਕਿਉਂਕਿ ਸਿਧਾਂਤ ਬਣਿਆ ਹੈ ਕਿ ਖੂਨ ਨੂੰ ਧਰਤੀ ਤੇ ਡੁੱਲਣ ਨਹੀਂ ਦੇਣਾ ਹੈ। ਇਸ ਕਰਕੇ ਯਾਸਾ ਦੇ ਤਹਿਤ ਸਤਿਗੁਰਾਂ ਨੂੰ ਅਥਾਹ ਤੇ ਬੇਅੰਤ ਕਸ਼ਟ ਦੇ ਕਰਕੇ, ਤਸੀਹੇ ਦੇ ਕਰਕੇ ਇੱਕ ਦਿਨ ਸਾਰਾ ਦਿਨ ਸਤਿਗੁਰਾਂ ਨੂੰ ਤੱਤੀ ਤਵੀ ਤੇ ਬਿਠਾ ਕਰਕੇ ਅਥਾਹ ਜਿਹੜੀ ਅੱਗ ਹੈ ਉਹ ਪ੍ਰਿਥੀ ਚੰਦ ਨੇ ਆਪ ਉੱਤੇ ਖੜ੍ਹ ਕੇ ਡੁਹਾਈ ਹੈ। ਕਿਉਂਕਿ ਪ੍ਰਿਥੀ ਚੰਦ ਦਾ ਸਾਰਾ ਜ਼ੋਰ ਇਸ ਗੱਲ ਤੇ ਲੱਗਾ ਸੀ ਕਿ ਮੈਂ ਸਤਿਗੁਰਾਂ ਨੂੰ ਕਿਸੇ ਤਰੀਕੇ ਤੰਗ ਕਰਨਾ ਹੈ, ਕਿਸੇ ਤਰੀਕੇ ਸਤਿਗੁਰਾਂ ਨੂੰ ਸ਼ਹੀਦ ਕਰਵਾਉਣਾ ਹੈ ਤੇ ਗੁਰੂ ਕੀ ਗੱਦੀ ਦਾ ਮਾਲਕ ਮੈਂ ਖੁਦ ਬਣਨਾ ਹੈ। ਪਰ ਸੰਗਤ ਜੀ, ਇਹ ਜਿਹੜਾ ਘਰ ਹੈ, ਇੱਥੇ ਨਿਮਾਣਿਆਂ ਨੂੰ ਮਾਣ ਮਿਲਦਾ ਹੈ, ਨਿਤਾਣਿਆਂ ਨੂੰ ਤਾਣ ਮਿਲਦਾ ਹੈ, ਨਿਓਟਿਆਂ ਨੂੰ ਓੜ ਤੇ ਨਿਆਸਰਿਆਂ ਨੂੰ ਆਸਰਾ ਮਿਲਦਾ ਹੈ। ਇਸ ਘਰ ਵਿੱਚ ਜਦੋਂ ਕੋਈ ਵੀ ਚੜ੍ਹ ਕੇ ਆਇਆ ਹੈ ਤੇ ਉਹਦਾ ਜਿਹੜਾ ਨਾਸ਼ ਹੋਣਾ ਉਹ ਨਿਸ਼ਚਿਤ ਹੈ। ਜਦੋਂ ਚੰਦੂ ਤੇ ਪ੍ਰਿਥੀ ਚੰਦ ਨੇ ਬੇਅੰਤਾਂ ਦੀ ਅੱਗ ਡੁਹਾ ਕਰਕੇ ਸਤਿਗੁਰਾਂ ਨੂੰ ਸਾਰਾ ਦਿਨ ਤਸੀਹੇ ਕਸ਼ਟ ਦਿੱਤੇ ਨੇ, ਤੇ ਸਤਿਗੁਰਾਂ ਨੇ ਤੱਤੀ ਤਵੀ ਤੇ ਬੈਠਣ ਲੱਗਿਆਂ ਆਖਿਆ ਹੈ, ਬਾਣੀ ਦੇ ਉਚਾਰਨ ਕੀਤੇ ਨੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸਤਿਗੁਰ ਜੀ ਕਹਿੰਦੇ ਨੇ, ਹੇ ਅਕਾਲ ਪੁਰਖ, ਮੈਨੂੰ ਤੇਰਾ ਕੀਤਾ ਹੋਇਆ ਸਾਰਾ ਕੁਝ ਮਿੱਠਾ ਲੱਗ ਰਿਹਾ ਹੈ, ਜੋ ਤੂੰ ਕੀਤਾ ਹੈ ਸੋਹਣਾ ਕੀਤਾ ਹੈ। ਨਾਮ ਦੀਆਂ ਰਹਿਮਤਾਂ ਵਿੱਚ ਫਰਕ ਨਹੀਂ ਪੈਣਾ ਚਾਹੀਦਾ ਹੈ। ਨਾਮ ਜਿਹੜਾ ਹੈ ਸੰਗਤ ਜੀ, ਸਿੱਖ ਦਾ ਆਰੇ ਦੇ ਥੱਲੇ ਵੀ ਚੱਲਿਆ ਹੈ, ਚਰਖੜੀਆਂ ਤੇ ਵੀ ਚੱਲਿਆ ਹੈ, ਤੇ ਭਾਵੇਂ ਬੰਦ-ਬੰਦ ਕਟਾਏ ਗਏ ਨੇ, ਸਰੀਰਾਂ ਦੇ ਨਿਤਨੇਮ ਤੇ ਬਾਣੀ ਵਿੱਚ ਫਰਕ ਨਹੀਂ ਪਿਆ ਹੈ। ਤੇ ਸਤਿਗੁਰਾਂ ਨੂੰ ਇੰਨੇ ਕਸ਼ਟ ਦੇ ਕਰਕੇ, ਇੰਨੇ ਤਸੀਹੇ ਦੇ ਕਰਕੇ, ਜਦੋਂ ਸਤਿਗੁਰਾਂ ਨੇ ਨਾਮ ਦੀਆਂ ਰਹਿਮਤਾਂ ਦੇ ਨਾਲ ਆਪਣੇ ਸਰੀਰ ਨੂੰ ਠੰਡਾ ਰੱਖਿਆ ਹੈ, ਤੇ ਇਸ ਬਲਦੀ ਹੋਈ ਤਵੀ ਨੇ ਸਤਿਗੁਰਾਂ ਦਾ ਸਾਰਾ ਖੂਨ ਭਾਵੇਂ ਪੀ ਲਿਆ ਹੈ, ਪਰ ਸਤਿਗੁਰ ਜੀ ਅਡੋਲ ਤੱਤੀ ਤਵੀ ਤੇ ਬੈਠ ਕਰਕੇ ਨਾਮ ਦੀਆਂ ਰਹਿਮਤਾਂ ਇਕੱਠੀਆਂ ਕਰ ਰਹੇ ਨੇ। ਇਹ ਸਿਧਾਂਤ ਸਾਨੂੰ ਦਿੱਤਾ ਹੈ ਸਤਿਗੁਰਾਂ ਨੇ। ਇਹ ਬੋਹਿਤਾ ਸੰਗਤ ਜੀ ਜਿਹੜਾ ਸਾਨੂੰ ਦਿੱਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ, ਜਿਹੜੇ ਆਪਾਂ ਬਚਨ ਕੀਤੇ ਸੀ ਕਿ ਸ਼ਹੀਦ ਕਿਉਂ ਕੀਤਾ ਗਿਆ ਹੈ ਪਾਤਸ਼ਾਹ ਨੂੰ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹੀਦੀ ਦਾ ਜਿਹੜਾ ਮੇਨ ਕਾਰਨ ਹੈ, ਉਹ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸੰਪਾਦਨਾ। ਕਿਉਂਕਿ ਗੁਰੂ ਸਾਹਿਬ ਨੇ ਸਾਰੇ ਚਾਰ ਗੁਰੂਆਂ ਦੀ ਤੇ ਆਪਣੀ ਸਾਰੀ ਬਾਣੀ ਇਕੱਤਰ ਕਰਕੇ ਪੋਥੀ ਪਰਮੇਸ਼ਰ ਕਾ ਥਾਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਪਰਮੇਸ਼ਰ ਅਕਾਲ ਪੁਰਖ ਦਾ ਥਾਂ ਦੇ ਦਿੱਤਾ। ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਜਦੋਂ ਸੰਪਾਦਨਾ ਕੀਤੀ ਹੈ ਤੇ ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਰੂਪ ਹੈ ਉਹ ਪਲੰਘੇ ਤੇ ਲਾਇਆ ਹੈ ਤੇ ਆਪ ਥੱਲੇ ਸੌਂਦੇ ਨੇ। ਇੰਨਾ ਸਤਿਕਾਰ ਬਾਣੀ ਦਾ। ਅੱਜ ਵੀ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਸੰਗਤ ਜੀ, ਤੇ ਜਦੋਂ ਅਸੀਂ ਅਕਾਲ ਤਖਤ ਦੀਆਂ ਪੌੜੀਆਂ ਚੜ੍ਹਦੇ ਹਾਂ ਤੇ ਪੌੜੀਆਂ ਚੜ੍ਹਦਿਆਂ ਨਾਲ ਹੀ ਖੱਬੇ ਹੱਥ ਇੱਕ ਕਮਰਾ ਬਣਿਆ ਹੈ। ਉਸ ਕਮਰੇ ਦੇ ਵਿੱਚ ਵੱਡਾ ਤਖਤ ਬਿਰਾਜਮਾਨ ਹੈ ਤੇ ਉਹਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਸਰੂਪ ਬਿਰਾਜਮਾਨ ਹੈ। ਇਸ ਕਮਰੇ ਦਾ ਨਾਮ ਕੋਠਾ ਸਾਹਿਬ ਹੈ। ਇਸ ਕਮਰੇ ਦੇ ਵਿੱਚ ਬੈਠ ਕਰਕੇ ਹੀ ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪੂਰਨਤਾ ਕੀਤੀ ਹੈ। ਤੇ ਸੰਗਤ ਜੀ, ਇੰਨਾ ਸਤਿਕਾਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਣੀ ਦਾ ਕੀਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੂੰ ਪਲੰਘੇ ਤੇ ਬਿਰਾਜਮਾਨ ਕਰਕੇ ਤੇ ਆਪ ਥੱਲੇ ਸੌਂਦੇ ਸਨ ਭੁੰਜੇ। ਤੇ ਅੱਜ ਵੀ ਜਦੋਂ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ ਤੇ ਕੋਠਾ ਸਾਹਿਬ ਦੇ ਜਦੋਂ ਅਸੀਂ ਦਰਸ਼ਨ ਕਰਦੇ ਹਾਂ ਤੇ ਪਲੰਘੇ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਬਿਰਾਜਮਾਨ ਨੇ ਤੇ ਪਲੰਘੇ ਦੇ ਥੱਲੇ ਜਿਹੜੀ ਫਰਸ਼ ਹੈ ਉਹਦੇ ਉੱਪਰ ਚਿੱਟੀ ਚਾਦਰ ਵਿਛੀ ਹੋਈ ਹੈ।
ਫਰਸ਼ ਦੇ ਉੱਪਰ, ਜੋ ਕਿ ਅੱਜ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਿਧਾਂਤ ਨੂੰ ਦ੍ਰਿੜ ਕਰਵਾਉਂਦੀ ਹੈ। ਅੱਜ ਵੀ ਸੰਗਤ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੋਤ ਦੇ ਰੂਪ ਵਿੱਚ ਇੱਥੇ ਹੀ ਬਿਰਾਜਮਾਨ ਨੇ, ਸ਼ਹੀਦ ਕਿਤੇ ਜਾਂਦੇ ਨਹੀਂ ਨੇ। ਤਾਂ ਸੰਗਤ ਜੀ, ਜਦੋਂ ਇਹਨਾਂ ਦੁਸ਼ਟਾਂ ਨੇ ਸਤਿਗੁਰਾਂ ਨੂੰ ਅਥਾਹ ਤਸੀਹੇ ਦਿੱਤੇ, ਤੱਤੀ ਤਵੀ ਤੇ ਸਾਰਾ ਦਿਨ ਬਿਠਾ ਕਰਕੇ ਬੇਅੰਤਾਂ ਦੀ ਅੱਗ ਨੂੰ ਡਾਹੁਣਾ ਕੀਤਾ ਹੈ, ਤਾਂ ਸ਼ਾਮ ਨੂੰ ਜਦੋਂ ਪ੍ਰਿਥੀ ਚੰਦ ਆਪਣੇ ਘਰ ਆਇਆ ਹੈ ਸੰਗਤ ਜੀ, ਤੇ ਇਹਨੇ ਵਿਹੜੇ ਵਿੱਚ ਵੜਦਿਆਂ ਦੇ ਨਾਲ ਜਿਹੜੀ ਆਪਣੀ ਪੱਗ ਹੈ ਨਾ ਸੰਗਤ ਜੀ, ਉਹਨੂੰ ਸਿਰ ਤੋਂ ਲਾਹ ਕੇ ਤੇ ਚਲਾ ਕੇ ਵਿਹੜੇ ਵਿੱਚ ਮਾਰਿਆ ਹੈ। ਤੇ ਕਿਉਂਕਿ ਪ੍ਰਿਥੀ ਚੰਦ ਦੇ ਘਰੋਂ ਜਿਹੜੀ ਬੀਬੀ ਸੀ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਅਨੰਨ ਸਿੱਖ ਸੀ ਤੇ ਗੁਰਬਾਣੀ ਨੂੰ ਬਹੁਤ ਪਿਆਰ ਕਰਦੀ ਸੀ। ਤੇ ਉਸ ਬੀਬੀ ਨੇ ਫਿਰ ਗੁਰਬਾਣੀ ਦੇ ਬਚਨ ਯਾਦ ਕਰਵਾਏ ਨੇ ਇਹ ਪ੍ਰਿਥੀ ਚੰਦ ਨੂੰ ਕਿ ਸੰਤਾਂ ਨਾਲ ਵੈਰ ਕਮਾਉਂਦੇ ਦੁਸ਼ਟਾਂ ਨਾਲ ਮੋਹ ਪਿਆਰ, ਕਿ ਜਿਹੜੇ ਲੋਕ ਸੰਤਾਂ ਦੇ ਨਾਲ ਵੈਰ ਕਮਾਉਂਦੇ ਨੇ ਤੇ ਦੁਸ਼ਟਾਂ ਦੇ ਨਾਲ ਮੋਹ ਤੇ ਪਿਆਰ ਰੱਖਦੇ ਨੇ, ਉਹਨਾਂ ਦੀ ਜਿਹੜੀ ਹਾਲਤ ਹੈ ਉਹ ਨਰਕ ਵਰਗੀ ਬਣੀ ਰਹਿੰਦੀ ਹੈ, ਭਾਵੇਂ ਉਹ ਰਾਜੇ ਹੀ ਕਿਉਂ ਨਾ ਹੋਣ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸੰਗਤ ਜੀ ਜਿਹੜੀ ਸ਼ਹੀਦੀ ਦਿੱਤੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ, ਉਹ ਗੁਰਬਾਣੀ ਨੂੰ ਮਨੁੱਖਤਾ ਤੱਕ ਪਹੁੰਚਾਉਣ ਵਾਸਤੇ ਸ਼ਹੀਦੀ ਦਿੱਤੀ ਹੈ। ਨਹੀਂ ਤਾਂ ਸੰਗਤ ਜੀ ਜਹਾਂਗੀਰ ਨੇ ਸਤਿਗੁਰਾਂ ਨੂੰ ਇੱਕ ਛੋਟ ਦਿੱਤੀ ਸੀ ਕਿ ਜੇ ਤੁਸੀਂ ਆਪਣਾ ਦੀਨ ਛੱਡ ਦਿਓ, ਆਪਣਾ ਧਰਮ ਛੱਡ ਦੇਵੋ ਤੇ ਤੁਸੀਂ ਮੁਸਲਮਾਨ ਹੋ ਜਾਵੋ ਤੇ ਤੁਹਾਨੂੰ ਬਖਸ਼ ਦਿੱਤਾ ਜਾਏਗਾ। ਪਰ ਸੰਗਤ ਜੀ ਗੁਰੂ ਨੌਵੇਂ ਪਾਤਸ਼ਾਹ ਜੀ ਬਚਨ ਕਰਦੇ ਨੇ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਸਤਿਗੁਰਾਂ ਨੇ ਵੀ ਸ਼ਹੀਦੀ ਦੇਣ ਲੱਗਿਆ ਕਿਹਾ ਸੀ, ਭਾਈ ਨਾ ਅਸੀਂ ਕਿਸੇ ਦਾ ਭੈ ਮੰਨਦੇ ਹਾਂ ਤੇ ਨਾ ਹੀ ਕਿਸੇ ਨੂੰ ਭੈ ਜਾਂ ਡਰ ਦਿੰਦੇ ਹਾਂ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਸ਼ਹੀਦੀ ਨੂੰ ਕਬੂਲ ਕੀਤਾ ਹੈ, ਪਰ ਕਦੇ ਵੀ ਹਾਲਾਤਾਂ ਦੇ ਨਾਲ ਸਮਝੌਤਾ ਨਹੀਂ ਕੀਤਾ ਹੈ। ਜਿੰਨੇ ਵੀ ਸ਼ਹੀਦ ਹੋਏ ਨੇ ਸੰਗਤ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਤੋਂ ਪਹਿਲਾਂ ਵੀ ਸ਼ਹੀਦੀਆਂ ਹੋਈਆਂ ਨੇ ਕਈ ਧਰਮਾਂ ਵਿੱਚ, ਪਰ ਉਹਨਾਂ ਸ਼ਹੀਦਾਂ ਨੂੰ ਇਹ ਛੋਟ ਨਹੀਂ ਦਿੱਤੀ ਗਈ ਸੀ ਕਿ ਤੁਸੀਂ ਆਪਦਾ ਦੀਨ ਛੱਡ ਕੇ ਇਸ ਪਾਸੇ ਆ ਜਾਓ। ਸਤਿਗੁਰਾਂ ਨੂੰ ਇਹ ਛੋਟ ਵੀ ਦਿੱਤੀ ਹੈ, ਪਰ ਸਤਿਗੁਰਾਂ ਨੇ ਆਪਣੇ ਦੀਨ ਨੂੰ ਛੱਡਣ ਦੀ ਬਜਾਏ ਆਪਣੇ ਧਰਮ ਨੂੰ ਆਪਣੇ ਸੀਨੇ ਨਾਲ ਲਾਇਆ ਹੈ। ਦੂਜੀ ਜਿਹੜੀ ਜਹਾਂਗੀਰ ਦੀ ਮੰਗ ਇਹ ਸੀ ਕਿ ਸਤਿਗੁਰ ਜੀ ਤੁਸੀਂ ਗੁਰਬਾਣੀ ਦੇ ਵਿੱਚ ਬਦਲਾਅ ਕਰੋ ਥੋੜ੍ਹਾ ਜਿਹਾ ਤੇ ਤੁਹਾਨੂੰ ਛੱਡ ਦਿੱਤਾ ਜਾਏਗਾ।
ਪਰ ਕਿਉਂਕਿ ਸੰਗਤ ਜੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ। ਇਹ ਗੁਰੂ ਕੀ ਬਾਣੀ ਧੁਰ ਤੋਂ ਆਈ ਹੈ, ਅਕਾਲ ਪੁਰਖ ਤੋਂ ਆਈ ਹੈ ਤੇ ਇਹਦੇ ਵਿੱਚ ਬਦਲਾਅ ਕਰਨਾ ਜਿਹੜਾ ਹੈ ਉਹ ਉਹਦੀ ਕੋਈ ਗੁੰਜਾਇਸ਼ ਨਹੀਂ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਹਾਂਗੀਰ ਨੂੰ ਬਚਨ ਕੀਤੇ ਕਿ ਜਹਾਂਗੀਰ, ਗੁਰੂ ਕੀ ਬਾਣੀ ਦੇ ਵਿੱਚ ਕਿਸੇ ਵੀ ਕਿਸੇ ਵੀ ਸਮੇਂ ਕਿਸੇ ਵੀ ਹੱਦ ਵਿੱਚ ਬਦਲਾਅ ਨਹੀਂ ਕੀਤਾ ਜਾ ਸਕਦਾ ਹੈ। ਇੱਕ ਲਗਾ ਮਾਤਰ ਦਾ ਵੀ ਬਦਲਾਅ ਨਹੀਂ ਕਰ ਕੀਤਾ ਜਾ ਸਕਦਾ ਹੈ, ਸ਼ਬਦ ਦੀ ਤਾਂ ਗੱਲ ਵੱਖਰੀ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸੰਗਤ ਜੀ ਗੁਰਬਾਣੀ ਨੂੰ ਮਨੁੱਖਤਾ ਤੱਕ ਪਹੁੰਚਾਉਣ ਵਾਸਤੇ ਆਪਣੀ ਸ਼ਹੀਦੀ ਦਿੱਤੀ ਹੈ। ਸਤਿਗੁਰਾਂ ਨੇ ਆਪਣੀ ਸ਼ਹੀਦੀ ਦੇ ਕਰਕੇ ਸਾਨੂੰ ਗੁਰੂ ਕਾ ਜਹਾਜ਼ ਬਖਸ਼ਿਸ਼ ਕੀਤਾ ਹੈ। ਤੇ ਅੱਜ ਸੰਗਤ ਜੀ ਜਿਹੜੀ ਸੱਚੀ ਸ਼ਰਧਾਂਜਲੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਾਡੇ ਵੱਲੋਂ, ਉਹ ਇਹੀ ਹੈ ਕਿ ਗੁਰੂ ਕੀ ਬਾਣੀ ਨੂੰ ਵੱਧ ਤੋਂ ਵੱਧ ਪੜ੍ਹਿਆ ਜਾਏ, ਗੁਰੂ ਕੀ ਬਾਣੀ ਦੇ ਨਾਲ ਵੱਧ ਤੋਂ ਵੱਧ ਜੁੜਿਆ ਜਾਏ ਤੇ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਸਰੀਰਾਂ ਨੂੰ ਜੋੜਿਆ ਜਾਏ। ਅੱਜ ਸੰਗਤ ਜੀ ਸਾਡੇ ਵੱਡੇ ਭਾਗ ਨੇ ਕਿ ਸਿੱਖੀ ਦੇ ਸਕੂਲ ਵਿੱਚ ਸਾਡਾ ਦਾਖਲਾ ਹੋਇਆ ਹੈ। ਅੱਜ ਸੰਗਤ ਜੀ ਅਸੀਂ ਬਾਣੀ ਤੇ ਬਾਣੇ ਦੇ ਧਾਰਨੀ ਹੋ ਕਰਕੇ ਸਤਿਗੁਰਾਂ ਨੂੰ ਸੱਚੀ ਸ਼ਰਧਾਂਜਲੀ ਭੇਂਟ ਕਰ ਸਕਦੇ ਹਾਂ।